ਹੋ ਚੁੱਕੇ ਨੇ, ਪਰ ਫਿਰ ਵੀ ਇੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਬੂਟਾ ਨਹੀਂ ਲਗਾਇਆ ਗਿਆ। ਆਪਣੇ ਆਪ ਉੱਤੇ ਇੱਕਾ ਦੁੱਕਾ ਦਰਖਤ ਉੱਗੇ ਹੋਏ ਨਜ਼ਰ ਆ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਪਾਸੇ ਵਿਸ਼ੇਸ਼ ਤੌਰ ਤੇ ਜਿਹੜੇ ਹੈਗੇ ਨੇ ਦਰਖਤਾਂ ਦੀ ਕਟਾਈ ਕੀਤੀ ਹੋਈ ਆ, ਉਸ ਤੋਂ ਕਿਸੇ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਆ ਕਿ ਛੋਟੇ ਛੋਟੇ ਬੂਟੇ ਜਿਹੜੇ ਆਪ ਮੁਹਾਰੇ ਉੱਗੇ ਨੇ, ਉਹਨਾਂ ਦਾ ਤਾਂ ਇੱਥੇ ਬਹੁਤ ਵਧੀਆ ਛਾਂ ਹੁੰਦੀ ਨਜ਼ਰ ਆ ਰਹੀ ਹੈ, ਪਰ ਸਰਕਾਰ ਵੱਲੋਂ, ਵਣ ਵਿਭਾਗ ਵੱਲੋਂ ਅਤੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਵੱਲੋਂ ਅਜਿਹਾ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ, ਭਾਵੇਂ ਕਿ ਇਹਨਾਂ ਦਰਖਤਾਂ ਨੂੰ ਹਜੇ ਤੱਕ ਲਾਇਆ ਜਾਣਾ ਬਹੁਤ ਜ਼ਰੂਰੀ ਸੀ। ਸਮਾਜ ਸੇਵੀ ਸੰਸਥਾਵਾਂ ਤੋਂ ਇਲਾਵਾ ਪੰਜਾਬ ਸਰਕਾਰ ਦੇ ਸੀਨੀਅਰ ਅਧਿਕਾਰੀ ਵਾਰ-ਵਾਰ ਆਪਣੇ ਬਿਆਨਾਂ ਦੇ ਵਿੱਚ ਦਰਖਤਾਂ ਦੀ ਜਿਹੜੀ ਗਿਣਤੀ ਆ ਘਟੀ ਆ, ਉਸ ਨੂੰ ਵਧਾਉਣ ਦੇ ਲਈ ਉਪਰਾਲੇ ਕਰਨ ਦੀਆਂ ਗੱਲਾਂ ਕਰ ਰਹੇ ਨੇ। ਹਾਲਾਂਕਿ ਡਿਪਟੀ ਡਾਇਰੈਕਟਰ ਪੰਚਾਇਤੀ ਵਿਭਾਗ ਤੋਂ ਇਲਾਵਾ ADC D, ਜਿਹੜੇ ਇਹ ਆਪਣਾ ਉੱਚ ADC D ਹੁੰਦੇ ਆ, ਉਹਨਾਂ ਨੇ ਵੀ ਅਜਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਦਰਖਤ ਲਾਉਣ ਦੀ ਗੱਲ ਕੀਤੀ ਹੈ। ਪਰ ਮੰਤਰੀ, ਜੇ ਇਸ ਵਕਤ ਅਸੀਂ ਗੱਲ ਕਰੀਏ, ਸਮਾਣਾ ਹਲਕੇ ਦੇ ਵਿੱਚ ਫਿਰਦੇ ਹਾਂ, ਜਿੱਥੇ ਕਿ ਚੇਤਨ ਸਿੰਘ ਜੌੜੇ ਮਾਜਰਾ ਇੱਕ ਪੰਜਾਬ ਦੇ ਕੈਬਨਿਟ ਮਿਨਿਸਟਰ ਨੇ, ਉਹਨਾਂ ਵੱਲੋਂ ਵੀ ਕੋਈ ਵਿਸ਼ੇਸ਼ ਤੌਰ ਤੇ ਉਪਰਾਲਾ ਨਹੀਂ ਕੀਤਾ ਜਾਂਦਾ। ਜੇਕਰ ਅਜਿਹੇ ਹਾਲਾਤ ਰਹੇ ਤਾਂ ਸੜਕਾਂ ਨੂੰ ਚੌੜੇ ਕਰਨ ਦੇ ਨਾਮ ਤੇ ਕੱਟੇ ਜਾਂਦੇ ਦਰਖਤਾਂ ਦੀ ਇਸੇ ਤਰ੍ਹਾਂ ਭਰਪੂਰ ਗਿਣਤੀ ਦੇ ਵਿੱਚ ਕਟਾਈ ਕੀਤੀ ਗਈ ਤਾਂ ਬਹੁਤ ਜਲਦ ਇਹ ਜਿਹੜੀ ਧਰਤੀ ਹੈਗੀ ਆ, ਇਹ ਜਿਹੜਾ ਪੰਜਾਬ ਆ, ਦਰਖਤਾਂ ਤੋਂ ਵਿਹੂਣਾ ਹੋ ਜਾਵੇਗਾ। ਤਾਂ ਲੋੜ ਹੈ ਕਿ ਕੁਝ ਅਜਿਹੇ ਉਪਰਾਲੇ ਕਰਨ ਦੀ ਜਿਸ ਦੇ ਨਾਲ ਦਰਖਤਾਂ ਦੀ ਗਿਣਤੀ ਬਰਕਰਾਰ ਰੱਖੀ ਜਾਵੇ ਅਤੇ ਕੁਝ ਸਮਾਜ ਸੇਵੀ ਸੰਸਥਾਵਾਂ ਦੇ ਅਤੇ ਪੰਚਾਇਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਉਹ ਅਜਿਹੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਨ ਤਾਂ ਕਿ ਇਸ ਜਿਹੜੀ ਮੇਨ ਰੋਡ ਹੈਗੀ ਆ, ਇੱਥੇ ਦਰਖਤਾਂ ਦੀ ਭਰਮਾਰ ਹੋਵੇ। ਹਾਲਾਂਕਿ ਪੰਜਾਬ ਸਰਕਾਰ ਦਾ ਪਹਿਲਾ ਅਤੇ ਮੁੱਢਲਾ ਫਰਜ਼ ਬਣਦਾ ਹੈ ਕਿ ਜਿਹੜੇ ਦਰਖਤ ਕੱਟੇ ਗਏ ਨੇ ਤਾਂ ਉਹਨਾਂ ਦਰਖਤਾਂ ਦੀ ਭਰਪਾਈ ਕੀਤੀ ਜਾਵੇ, ਪਰ ਫਿਰ ਵੀ ਜੇ ਕੋਈ ਸਮਾਜ ਸੇਵੀ ਸੰਸਥਾ, ਯੂਥ ਕਲੱਬ ਅਤੇ ਹੋਰ ਕੋਈ ਜਿਹੜੇ ਸੰਗਠਨ ਨੇ ਉਹ ਚਾਹਣ ਤਾਂ ਇਸ ਪਾਸੇ ਮਨਜ਼ੂਰੀ ਲੈ ਕੇ, ਸਰਕਾਰ ਤੋਂ ਮਨਜ਼ੂਰੀ ਲੈ ਕੇ ਇਸ ਪਾਸੇ ਧਿਆਨ ਦੇਣ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦਰਖਤਾਂ ਦੀ ਗਿਣਤੀ ਘਟੀ ਆ, ਉਹ ਬਰਕਰਾਰ ਰਹਿ ਸਕੇ। ਬਿਊਰੋ ਰਿਪੋਰਟ, ਨਵ ਸਮਾਚਾਰ।